ਅੱਜ ਬੀਕੇਯੂ ਏਕਤਾ ਉਗਰਾਹਾਂ ਦੀ ਜ਼ਿਲ੍ਹਾ ਪੱਧਰੀ ਮੀਟਿੰਗ ਹੋਈ ਪਟਿਆਲੇ ਦੇ ਵਿੱਚ, ਜਿਹਦੇ ਵਿੱਚ ਸਾਡੇ ਸੂਬੇ ਦੇ ਆਗੂ ਜੋਗਿੰਦਰ ਸਿੰਘ ਜੀ ਉਗਰਾਹਾਂ, ਰੂਪ ਸਿੰਘ ਜੀ ਸੰਨਾ, ਝੰਡਾ ਸਿੰਘ ਜੀ ਜੇਠੂਕੇ ਅਤੇ ਜਗਤਾਰ ਸਿੰਘ ਜੀ ਕਾਲਾ ਝਾੜ, ਇਹ ਸੂਬਾ ਟੀਮ ਵੱਲੋਂ ਚਾਰ ਆਗੂ ਅਤੇ ਪੂਰੀ ਜ਼ਿਲ੍ਹਾ ਟੀਮ ਪਟਿਆਲਾ। ਇਹਦੇ ਵਿੱਚ ਅੱਜ ਇਸ ਗੱਲ 'ਤੇ ਵਿਚਾਰਾਂ ਹੋਈਆਂ ਜੋ ਪਿਛਲੇ ਸਮੇਂ ਦੇ ਵਿੱਚ ਅੱਠ ਮਾਰਚ ਦੇ ਕਰੀਬ ਹਰਪ੍ਰੀਤ ਸਿੰਘ ਦੌਣ ਕਲਾਂ ਅਤੇ ਇਹਨਾਂ ਦਾ ਸਕੱਤਰ ਹਰਸਪ੍ਰੀਤ ਸਿੰਘ ਅਤੇ ਹੋਰ ਕਈ ਆਗੂ ਨਾਲ ਰਲ ਕੇ ਇਹਨਾਂ ਨੇ ਪਿੰਡ ਦੇ ਵਿੱਚ ਟੂਰਨਾਮੈਂਟ ਕਰਾਇਆ ਸੀ। ਆਪਾਂ ਨੂੰ ਟੂਰਨਾਮੈਂਟ ਉੱਪਰ ਕੋਈ ਇਤਰਾਜ਼ ਨਹੀਂ। ਟੂਰਨਾਮੈਂਟ ਦੇ ਉੱਪਰ ਇਹਨਾਂ ਨੇ ਸਿਆਸੀ ਲੀਡਰਾਂ ਨੂੰ ਬੁਲਾਇਆ ਸੀ। ਮੰਨ ਲਓ ਬੀਕੇਯੂ ਏਕਤਾ ਉਗਰਾਹਾਂ ਦੇ ਪੋਸਟਰਾਂ ਦੇ ਉੱਪਰ ਇਹਨੇ ਆਪਦੇ ਜਿਹੜੇ ਨਾਂ 'ਤੇ ਬੀਕੇਯੂ ਉਗਰਾਹਾਂ ਦੇ ਨਾਂ 'ਤੇ ਲਾਏ ਹੋਏ ਤੇ ਅਤੇ ਸਟੇਜ ਦੇ ਉੱਪਰ ਇਹਨਾਂ ਨੇ ਸਿਆਸੀ ਲੀਡਰਾਂ ਨੂੰ ਉੱਦਣ ਬੁਲਾਇਆ। ਉਸ ਗੱਲ ਨੂੰ ਲੈ ਕੇ, ਕਿਉਂਕਿ ਸਾਡਾ ਵਿਧਾਨ ਇਹ ਗੱਲ ਕਹਿੰਦਾ ਵੀ ਅਸੀਂ ਜੇ ਬੀਕੇਯੂ ਏਕਤਾ ਉਗਰਾਹਾਂ ਦੇ ਨਾਲ ਚੱਲਣਾ ਤਾਂ ਸਾਡਾ ਇੱਕ ਵਿਧਾਨ ਹੈ, ਉਹ ਵਿਧਾਨ ਸਾਨੂੰ ਇਜਾਜ਼ਤ ਨਹੀਂ ਦਿੰਦਾ ਵੀ ਅਸੀਂ ਕਿਸੇ ਸਿਆਸੀ ਲੀਡਰ ਦੇ ਨਾਲ ਇਸ ਤਰ੍ਹਾਂ ਰਾਬਤਾ ਰੱਖੀਏ, ਉਹਦੇ ਨਾਲ ਤਾਲਮੇਲ ਦੇ ਵਿੱਚ ਰਹੀਏ। ਇਸੇ ਤਰ੍ਹਾਂ ਹਰਪ੍ਰੀਤ ਸਿੰਘ ਦੇ ਘਰ ਬਰਨਾਲੇ ਬਰਨਾਲੇ ਦਾ ਐਮ ਐਲ ਏ ਜਿਹੜਾ ਉਹ ਵੀ ਪਹੁੰਚਿਆ।
ਮਹਿਲ ਕਲਾਂ।
ਮੰਨ ਲਓ ਇਹ ਤੋਂ ਇਹ ਸਾਫ਼ ਗੱਲਾਂ ਨਜ਼ਰ ਆਈਆਂ ਵੀ ਹਰਪ੍ਰੀਤ ਦੇ ਜਿਹੜੇ ਤਾਲੁਕਾਤ ਨੇ ਆਮ ਆਦਮੀ ਦੇ ਲੀਡਰਾਂ ਨਾਲ ਹੈਗੇ ਨੇ, ਉਹਨਾਂ ਦੇ ਨਾਲ ਇਹ ਰਾਬਤੇ ਵਿੱਚ ਹੈ। ਅੱਜ ਪੂਰੀ ਸੂਬਾ ਟੀਮ ਵੱਲੋਂ, ਜ਼ਿਲ੍ਹਾ ਟੀਮ ਵੱਲੋਂ ਇਹਦੀਆਂ ਇਹਨੂੰ ਪਹਿਲਾਂ ਵਾਰਨਿੰਗ, ਆਹ ਆਪਣਾ ਇਹਨੂੰ ਨੋਟਿਸ ਵੀ ਕੱਢਿਆ ਗਿਆ ਸੀ ਅਤੇ ਇਹਨੂੰ ਜ਼ਿਲ੍ਹਾ ਟੀਮ ਵਾਰ-ਵਾਰ ਇਸ ਮਸਲੇ ਦੇ ਉੱਪਰ ਮਿਲੀ ਵੀ ਸੀ। ਅਤੇ ਉਦੋਂ ਬਾਅਦ ਅੱਜ ਇਸ ਨੂੰ ਫੇਰ ਦੁਬਾਰੋਂ ਬੁਲਾਇਆ ਗਿਆ। ਬੁਲਾ ਕੇ ਇਹਦੇ ਨਾਲ ਗੱਲਬਾਤ ਕੀਤੀ ਗਈ। ਇਹਨੇ ਵੀ ਆਪਦੀਆਂ ਜਿਹੜੀਆਂ ਇਹਦੇ 'ਤੇ ਅਣਜਾਣਪਣਾ ਸੀ ਇਹਦਾ, ਇਹਦੇ ਵੱਲੋਂ ਇਹ ਗੱਲ ਸੀ ਵੀ ਸਾਨੂੰ ਹਜੇ ਇੰਨੀ ਵਿਧਾਨ ਦੀ ਜਾਣਕਾਰੀ ਨਹੀਂ ਸੀ। ਠੀਕ ਹੈ, ਅਸੀਂ ਵਿਧਾਨ ਪੜ੍ਹਿਆ ਪਰ ਸਾਨੂੰ ਪੂਰੀ ਨੌਲੇਜ ਨਹੀਂ ਸੀ, ਜਿਸ ਕਰਕੇ ਸਾਡੀ ਇਹ ਸਾਡੇ ਤੋਂ ਕਮੀ ਰਹਿ ਗਈ। ਇਹਦੀ ਉਸ ਕਮੀ ਨੂੰ ਮੁੱਖ ਰੱਖ ਕੇ ਆਪਾਂ ਉਹਨੂੰ ਕਿਹਾ ਵੀ ਉਹਦੇ ਵਿੱਚੋਂ ਫਰਕ ਰਹਿ ਗਿਆ। ਅਗਲੀ ਵਾਰ ਆਪਾਂ ਇਸ ਨੂੰ ਸੂਬਾ ਟੀਮ ਵੱਲੋਂ ਇਹ ਵਾਰਨਿੰਗ ਦਿੱਤੀ ਗਈ ਹੈ ਵੀ ਭਾਈ ਅੱਗੇ ਤੋਂ ਕਦੇ ਇਸ ਤਰ੍ਹਾਂ ਦੀ ਗਲਤੀ ਨਾ ਕਰੀਂ। ਜਿਹੜੀ ਪਹਿਲਾਂ ਗਲਤੀ ਹੋ ਗਈ, ਉਹ ਗਲਤੀ ਆਪਾਂ ਨੇ ਇਹਨੂੰ ਨਾ ਜਾਣਕਾਰੀ ਹੋਣ ਕਰਕੇ ਛੱਡ ਦਿੱਤਾ ਹੈ। ਜੇ ਅੱਗੇ ਤੋਂ ਕਦੇ ਅਜਿਹੀ ਕੁਤਾਹੀ ਜਾਂ ਅਜਿਹੀ ਗਲਤੀ ਕਰਦਾ ਤਾਂ ਜਿਹੜੀ ਉਹ ਕਾਰਵਾਈ ਹੈ ਕੀਤੀ ਜਾਊਗੀ ਇਹਤੇ।